ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭੀਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਵੀਰ ਕੋਲ। ਤਿੰਨ ਪਸ਼ੂ ਸੇਲ ਕਰ ਲਈ ਆ। ਇੱਕ ਮੱਝ ਦਿਖਾਉਣੀ ਮੀਣੀ, ਬਹੁਤ ਹੀ ਸੋਹਣੀ ਆ, ਤੇ ਦੋ ਦਿਖਾਉਣੀਆਂ ਆਪਾਂ ਵਹਿੜਾਂ ਦਿਖਾਉਣੀਆਂ ਜੀ। ਇੱਕ ਬਿਨਾਂ ਬੱਚੇ ਤੋਂ ਆ ਤੇ ਇੱਕ ਸੂਈ ਆ ਜੀ, ਉਹਦਾ ਬੱਚਾ ਹੈਗਾ, ਤੇ ਇੱਕ ਬੱਕਰੀ ਦਿਖਾਉਣੀ ਆ ਜੀ ਆਪਾਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਹਾਂ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਹਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਵੀਰ ਜੀ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਅੱਜ ਆਪਣੇ ਕੋਲ? ਤਿੰਨ?
ਆਪਣੇ ਕੋਲ ਹਾਂਜੀ ਭਾਜੀ ਤਿੰਨ ਆ, ਦੋ ਗਾਵਾਂ ਆ ਤੇ ਇੱਕ ਮੱਝ ਆ।
ਠੀਕ ਆ।
ਹਾਂਜੀ, ਤੇ ਇੱਕ ਬੱਕਰੀ ਆ।
ਠੀਕ ਹੈ ਜੀ। ਹਾਂਜੀ। ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਪਿੰਡ ਭੀਲੋਵਾਲ ਆ।
ਹਾਂਜੀ।
ਤੇ ਜੇ ਕਿਸੇ ਨੇ ਮਹਿਤੇ ਲਾਉਣਾ ਤੇ ਖਜਾਲੇ ਪਿੰਡ ਤੋਂ ਆਪਣਾ 2 ਕਿਲੋਮੀਟਰ ਪਿੰਡ ਦੂਰ ਆ।
ਠੀਕ ਹੈ ਜੀ।
ਹਾਂਜੀ।
ਨਾਮ ਕੀ ਵੀਰ ਜੀ ਆਪਣਾ?
ਨਾਮ ਆਪਣਾ ਲੱਭਾ ਆ।
ਠੀਕ ਆ। ਫੋਨ ਨੰਬਰ ਦੱਸ ਦਿਓ ਜੀ।
8871170559 ਆ।
ਠੀਕ ਆ। ਤੇ ਫਿਰ ਪਹਿਲਾਂ ਬੱਕਰੀ ਦਿਖਾਈਏ ਕਿ ਪਹਿਲਾਂ ਵਹਿੜਾਂ ਦਿਖਾਈਏ?
ਜਿੱਦਾਂ ਤੁਹਾਡੀ ਵੀਰ ਜੀ।
ਬੱਕਰੀ ਤੇ ਦਿਖਾ ਦਈਏ ਪਹਿਲਾਂ, ਹਨਾ? ਬੱਕਰੀ ਦੱਸ ਦਿਓ ਵੀ ਕਿੱਦਾਂ, ਗੱਭਣ ਬੱਕਰੀ?
ਹਾਂਜੀ ਵੀਰ ਜੀ, ਇਹਨੂੰ 2 ਮਹੀਨੇ ਹੋਏ ਜੇ, ਬਾਕੀ ਆਪਾਂ ਖਾਲੀ ਕਰਕੇ ਦੇਣੀ ਆ।
ਠੀਕ ਆ।
ਹਾਂਜੀ।
2 ਮਹੀਨੇ ਹੋ ਗਏ ਬਣੀ ਨੂੰ। ਤੇ ਦੁੱਧ ਦਿੰਦੀ ਵੀਰ ਜੀ?
ਦੁੱਧ ਦਿੰਦੀ ਸੀ, ਆਪਾਂ ਛੱਡਤੀ ਜੇ, ਮਹੀਨਾ ਕੁ ਹੋ ਗਿਆ ਜੇ ਛੱਡੀ ਨੂੰ।
ਠੀਕ ਆ, ਥਣ ਦੋ ਹੀ ਆ ਇਹਦੇ?
ਹਾਂਜੀ ਹਾਂਜੀ, ਥਣ ਪੂਰੇ ਵਧੀਆ ਵਾ, ਕੋਈ ਗੱਲ ਨਹੀਂ।
ਆ ਵੇਖ, ਥਣ ਥੁਣ ਤੁਹਾਨੂੰ ਦਿਖਾ ਦਿੰਦੇ ਆ। ਤੇ ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਵੀਰ ਜੀ ਇਹਦਾ ਦੂਜਾ ਜੇ।
ਦੂਜਾ ਸੂਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਆਪਾਂ ਲੈਣ ਦੇਣ ਵਾਲਾ ਹੀ ਕਰਨਾ।
ਕਿੰਨਾ ਕੁ?
10,000 ਰੁਪਈਆ ਵੀਰ ਜੀ।
ਛੋੜ ਕਰ ਦਿਓ ਮੌਕੇ ਤੇ?
ਕਰ ਦਾਂਗੇ ਵੀਰ ਜੀ ਛੋੜ।
ਵਜਨ ਕਿੰਨਾ ਕੁ ਹੋਊਗਾ ਤੁਹਾਡੇ ਆਈਡੀਆ ਨਾਲ?
ਵਜਨ ਵੀਰ ਜੀ ਹੋਊਗਾ 30-35 ਕਿਲੋ ਤੇ ਹੋਊਗਾ ਜੀ।
ਆਹ ਵੇਖੋ ਜੀ, 30-35 ਕਿਲੋ ਵਜਨ ਆ, ਬੱਕਰੀ ਭਾਰੀ ਆ।
ਹਾਂਜੀ।
ਹਨਾ? ਤੇ ਮੁੱਲ 10,000 ਕੀਤਾ ਵੀ ਇਹਨਾਂ ਦੇ ਬੱਚੇ ਗਾਂਹ ਗੱਭਣ ਨਿਕਲ ਆਵੇ, ਦੋ ਬੱਚੇ ਦੇ
ਹਾਂਜੀ, ਦੋ ਬੱਚੇ ਆਪਾਂ ਪਿਛਲੇ ਸੂਏ ਵੇਚੇ, ਦੋ ਬੱਚੇ ਆ ਜੀ।
ਠੀਕ ਆ। ਤੇ ਜੇ ਦੋ ਬੱਚੇ ਗਾਂਹ ਵੀ ਦੇ ਦਿੱਤੇ ਤੇ ਬੱਕਰੀ ਫ੍ਰੀ ਹੋ ਜਾਣੀ?
ਹਾਂਜੀ ਹਾਂਜੀ, ਬੱਕਰੀ ਫ੍ਰੀ ਹੋ ਜਾਣੀ।
ਠੀਕ ਹੈ ਜੀ।
ਜਿੰਨੇ ਦੀ ਆਪਾਂ ਬੱਕਰੀ ਦੇਣ ਡਏ, ਓਨੇ ਦੇ ਬੱਚੇ ਵਿਕ ਜਾਣੇ।
ਹਾਂ, ਓਨੇ ਦੇ ਵਿਕ ਜਾਣੇ। ਤੇ ਹੁਣ ਵਹਿੜ ਖੋਲੀ ਆ ਜਿਹੜੀ ਜਰਸੀ ਆ ਨਾ?
ਹਾਂਜੀ, ਜਰਸੀ ਬਹੁਤ ਵਧੀਆ, ਬੂਥੀ ਬਾਥੀ ਲੱਗੀ ਆ। ਮਗਰ ਵੱਛਾ ਜੇ, ਭਾਵੇਂ ਕੋਈ ਡੇਢ ਦਾ ਲਾ ਲੇ। ਠੀਕ ਆ। ਤੇ ਭਾਵੇਂ ਕੋਈ ਮਹੀਨੇ ਦਾ ਲਾ ਲੇ।
ਆਹ ਵੇਖੋ ਜੀ, ਭਾਵੇਂ ਮਹੀਨਾ ਮੰਨ
ਤੇ ਬਾਕੀ ਠੰਡੀ ਸੀਲ ਹੈ, ਨਹੀਂ ਵੀ ਜਿੱਦਾਂ ਮਰਜ਼ੀ ਬਹਿ ਜੇ ਕੋਈ, ਭਾਵੇਂ ਉਧਰੋਂ ਦੀ ਬਹਿ ਜੇ, ਭਾਵੇਂ ਇਧਰੋਂ ਦੀ ਬਹਿ ਜੇ।
ਠੀਕ ਹੈ, ਠੰਡੀ ਸੀਲ ਹੈ ਜੀ।
ਹਾਂਜੀ, ਠੰਡੀ ਸੀਲ ਹੈ।
ਆਹ ਵੇਖੋ ਜੀ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇੱਕੋ ਹੈਗਾ ਜੀ 13.5 ਕਿਲੋ, ਆਪਾਂ 13 ਕਿਲੋ ਦੀ ਗਾਰੰਟੀ ਦੇਵਾਂਗੇ।
ਅੱਛਾ, 13 ਕਿਲੋ ਦੁੱਧ।
ਹਾਂਜੀ, ਆਪਣਾ ਵੀਰ ਭਾਵੇਂ ਦੋ ਟਾਈਮ ਤਿੰਨ ਟਾਈਮ ਚੋ ਲੇ।
ਤੇ ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਵੀਰ ਜੀ ਘਰ ਵਾਲੇ ਆਂਦੇ ਸੀ ਪਹਿਲਾ ਇਹਦਾ, ਆਪਾਂ ਦੂਜਾ ਕਹਿੰਦੇ ਆ।
ਖੋਲੋ ਇਹਨੂੰ ਮਾੜਾ ਜਿਹਾ ਤੋਰੀਏ। 13 ਕਿਲੋ ਜਿਹੜਾ ਦੁੱਧ ਹੁਣ ਵੀਰ ਨੇ ਦੱਸਿਆ, ਤੇ ਰੱਸੀ ਤੋਂ ਬਿਨਾਂ ਹੀ ਮਿਲਦੀ ਹੈ ਨਾ?
ਰੱਸੀ ਤੋਂ ਬਿਨਾਂ, ਭਾਵੇਂ ਸੜਕ ਤੇ ਖਲੋ ਕੇ ਇਦਾਂ ਜਿੱਦਾਂ ਮਰਜ਼ੀ ਚਲੋ।
ਠੀਕ ਆ।
ਹਾਂਜੀ, ਰੱਸੀ ਛੱਡ ਕੇ।
ਕਰੋ ਚੈੱਕ। ਖਿਲਾਰੀਂ ਇੱਥੇ ਵੀਰ, ਮੂੰਹ ਦਿਖਾਈਏ ਇਹਦਾ।
ਆਹ ਵੇਖੋ ਜੀ, ਫੇਸ ਵੇਖੋ ਕਿੱਡਾ ਸੋਹਣਾ। ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਨਹੀਂ। ਬਾਕੀ ਕਾਇਮ ਆ, ਕਿਸੇ ਬੰਨਿਓਂ ਲਿੱਸੀ ਨਹੀਂ ਗੀ। ਆਹ ਵੇਖੋ, ਕਰੋ ਚੈੱਕ। ਬਾਕੀ ਥਣ ਸੋਹਣੇ ਲੱਗੇ ਆ ਜੀ, ਗੈਪ ਵੀ ਥਣਾਂ ਦਾ ਚੰਗਾ ਵਾ, ਕੁਆਲਿਟੀ ਚੰਗੀ ਆ। ਆ ਜਾਓ ਵੀਰ ਜੀ, ਮੋੜ ਲਿਆਓ। ਜਾਣ ਦੋ।
ਇੱਥੇ ਖਲਾ ਦੇ। ਹੱਥ ਉੱਤੇ ਲਾ ਦੇ, ਨਹੀਂ ਡਰਦੀ ਤੇ ਗਾੜੀ ਖਲੋ ਜਾ।
ਘੁਮਾ ਲਈ ਨਾ ਇਹਨੂੰ ਮਾੜਾ, ਮੂੰਹ ਇਹਨੂੰ ਘੁਮਾ ਲਓ, ਘੁਮਾ ਲਓ। ਠੰਡੀ ਆ ਇਦਾਂ ਹੀ। ਵੇਖੋ, ਕਰੋ ਚੈੱਕ।
ਆਹ ਵੇਖੋ ਵੀਰ ਜੀ, ਠੰਡੀ ਸੀਲ ਹੈ ਜਿੱਦਾਂ ਮਰਜ਼ੀ।
ਕਰੋ ਚੈੱਕ ਜੀ, ਠੰਡੀ ਆ।
ਥਣ ਵਿਖਾਓ ਵੀਰ ਜੀ, ਵੇਖੋ ਥਣ ਕਿੱਦਾਂ ਕੱਲਾ।
ਥਣ ਸੋਹਣੇ ਲੱਗੇ ਆ ਜੀ।
ਗਿੱਠ ਗਿੱਠ ਤੇ ਥਣ ਲੱਗਾ ਜੀ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਵੀ ਚੰਗੀ ਆ, ਥਣ ਹੈ ਵੀ ਸੋਹਣਾ, ਚਾਰੇ ਥਣ ਇੱਕੋ ਜਿਹੇ ਆ ਜੀ। ਜਾਣ ਦੋ। ਬਾਕੀ ਜਰਸੀ ਆ, ਹੈ ਡੱਬੀ ਆ। 13 ਕਿਲੋ ਦੁੱਧ ਹੁਣ ਹਾਜ਼ਰ ਆ। ਤੇ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਆਪਾਂ ਜਾਇਜ਼ ਹੀ ਕਰਨਾ।
ਕਿੰਨਾ ਕੁ?
ਮੁੱਲ ਵੀਰ ਜੀ 55,000 ਆ।
ਤੇ ਛੋਟ ਕਿੰਨੀ ਕਰ ਦੋਗੇ?
52 ਦੀ ਦੇ ਦਈਏ ਵੀਰ ਜੀ।
50 ਤੋਂ ਅੰਦਰ ਕਰ ਦੋਗੇ ਕਿ ਨਹੀਂ?
ਚਲੋ ਕਰ ਦਾਂਗੇ ਵੀਰ ਜੀ, 1000 ਛੋਟ ਕਰ ਦਾਂਗੇ 50 ਚੋਂ।
49,000।
ਹਾਂਜੀ, ਜੇ ਕੋਈ ਵੀਰ ਭਰਾ, ਆਪਾਂ ਖੁੱਲ੍ਹੀ ਛੋਟ ਕਰ ਦਾਂਗੇ।
ਉਹ ਵੀਰ ਨੇ ਵੀ ਕਰਨੀ ਹੈ ਜੀ।
ਹਾਂਜੀ।
ਕੋਈ ਨਹੀਂ ਕਰਦੀ ਵੀਰ ਜੀ।
ਕਰਦੇ ਥੋੜ੍ਹੀ ਜਿਹੀ ਯਾਰ।
ਤੁਹਾਨੂੰ ਪਤਾ ਹੀ ਆ, ਕੰਮ ਮਹਿੰਗਾ ਹੀ ਆ ਬਾਹਰ।
ਨਹੀਂ, ਕਰਦੇ, ਮਾੜੀ ਜਿਹੀ ਕਰਦੇ ਯਾਰ।
ਚੱਲ 500 ਹੋਰ ਕਰ ਦਾਂਗੇ।
48 ਦੀ?
48 ਦੀ।
ਲੈ ਵੀ 48,000 ਦੀ। ਫੋਨ ਲਾ ਲੇ ਕੋਈ ਭੈਣ ਭਰਾ, ਮੋੜਨਾ ਨਹੀਂ ਗਾ ਵੀਰਾਂ ਨੇ।
ਹਾਂਜੀ।
ਕਰ ਦਿੰਦੇ ਹੁੰਦੇ ਘਾਟਾ ਵਾਧਾ ਮਗਰੋਂ ਮੁੜ ਕੇ। ਤੇ ਦੂਜੇ ਨੰਬਰ ਵਾਲੀ ਬਾਰੇ ਦੱਸੀਏ ਵੀਰ ਜੀ।
ਦੂਜਾ ਨੰਬਰ ਵਾਲੀ ਵੀਰ ਜੀ ਹੈਗੀ ਜੇ, ਦੁੱਧ ਇਹਦੇ ਕੋਲ 10 ਕਿਲੋ ਜੇ ਵੀਰ ਜੀ, ਤੇ ਬੱਚਾ ਮਰਿਆ ਜੇ ਇਹਦਾ ਮਹੀਨੇ ਡੇਢ ਮਹੀਨੇ ਦਾ।
ਅੱਛਾ, ਮਹੀਨੇ ਡੇਢ ਮਹੀਨੇ ਦਾ।
ਹਾਂਜੀ।
ਠੀਕ ਹੈ, ਵੱਡੀ ਹੈ ਵੀ, ਹਨਾ?
ਹਾਂਜੀ, ਵੱਡੀ ਹੈ ਗਾਂ, ਬਾਕੀ ਦੁੱਧ ਵਾਲੀ ਹੈ, ਸੇਵਾ ਕਰੇ ਆਪਣੇ, ਮਤਲਬ ਪੱਠੇ ਨਹੀਂ ਹੈਗੇ, ਵੇਖੋ ਤੂੜੀ ਪਾਈ ਹੈ।
ਜੀ ਜੀ, ਕੱਢ ਲਿਆ ਵੀਰ, ਬਾਹਰ ਆ ਜਾ। 10 ਕਿਲੋ ਦੁੱਧ ਜਿਹੜਾ ਹਾਜ਼ਰ ਆ, ਹਨਾ?
ਹਾਂਜੀ।
ਤੇ ਚਵਾ ਰੱਸੀ ਤੋਂ ਬਿਨਾਂ ਮਿਲਦੀ ਹੈ ਨਾ?
ਨੌ ਕਰਕੇ ਲਵੇ ਕੋਈ। ਰੱਸੀ ਤੋਂ ਬਿਨਾਂ ਇਦਾਂ ਠੰਡੀ ਸੀਲ, ਜਿੱਦਾਂ ਮਰਜ਼ੀ ਬੋਲੇ।
ਆ ਵੇਖੋ, ਕਰੋ ਚੈੱਕ।
ਹੌਲੀ ਖੜੀ।
ਸਿੰਗ ਇੱਕ ਲੱਗਾ ਇਹਨੂੰ, ਝੁੰਗਾ ਸਿੰਗ ਹੈ ਜਾਪਦਾ।
ਇੱਕ ਸਿੰਗ ਲੱਗਾ।
ਹੌਲੀ ਖੜੀ ਹੈ।
ਆ ਵੇਖੋ ਜੀ, ਬਾਕੀ ਲੇਵਾ ਸੋਹਣਾ ਤਿਆਰ ਵਾ ਇਹਦਾ, ਚੰਗਾ ਵਾ, ਥਣ ਵੀ ਸੋਹਣਾ ਲੱਗਾ ਜੀ, ਕੱਦ ਵੱਡਾ ਇਹਦਾ। ਕਰੋ ਚੈੱਕ। ਮੋੜ ਲਿਆ ਵੀਰ। ਬਾਕੀ ਠੰਡੀ ਹੈ ਜੀ। ਆਹ ਵੇਖੋ ਜੀ, ਠੰਡੀ ਠੁੰਡੀ ਆ, ਜਿੱਥੇ ਮਰਜ਼ੀ ਬਹਿ ਕੇ ਚੁਆਈ ਕਰ ਲਓ ਜੀ।
ਠੰਡੀ ਸੀਲ ਹੈ ਵੀਰ ਜੀ, ਜਿੱਦਾਂ ਮਰਜ਼ੀ ਕੋਈ ਨਿਆਣਾ ਚੋਵੇ।
ਜੀ, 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 ਜੀ।
ਭਾਵੇਂ ਕੋਈ ਜਿੱਦਾਂ ਮਰਜ਼ੀ, ਭਾਵੇਂ
ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ ਬਹਿ ਜਾਏ ਕੋਈ, ਹਨਾ?
ਹਾਂਜੀ।
ਆਹ ਵੇਖੋ ਜੀ।
ਬਾਕੀ ਵੀਰ ਕੋਈ ਸੇਵਾ ਕਰੂਗਾ, ਦੁੱਧ 13-14 ਕਿਲੋ ਕਰੂਗੀ।
ਠੀਕ ਹੈ ਜੀ, ਠੀਕ ਹੈ। ਹੁਣ 10 ਕਿਲੋ ਆ, ਹਨਾ?
ਹਾਂਜੀ, 10 ਕਿਲੋ, 9 ਕਿਲੋ ਕਰਕੇ ਲਵੇ ਕੋਈ।
ਤਾਜ਼ੀ ਸੂਈ ਨੇ ਵੀਰ ਜੀ ਕਿੰਨਾ ਕੁ ਚੋਇਆ ਹੋਊਗਾ ਜਦੋਂ ਬਿਲਕੁਲ ਤਾਜ਼ੀ ਸੀ?
ਇਹ ਵੀਰ ਜੀ ਆਪਾਂ ਜਿੱਥੋਂ ਲਈ, ਉਹ ਆਂਹਦੇ ਵੀ ਓਦਾਂ ਮਹੀਨਾ ਡੇਢ ਮਹੀਨਾ ਹੋਇਆ ਸੂਈ ਨੂੰ। ਠੀਕ ਆ। ਤੇ ਆਂਹਦੇ ਵੀ 16-17 ਕਿਲੋ ਦਾ ਚੋਇਆ ਤੇ ਬਾਕੀ ਤੁਹਾਨੂੰ ਪਤਾ ਪੱਠੇ ਨਹੀਂ ਹੈਗੇ ਤੇ ਤੂੜੀ ਤੇ ਇਹਨਾਂ ਦੇਣ ਡਈ ਹਲੇ।
ਠੀਕ ਆ, ਹੁਣ 10 ਕਿਲੋ ਹੀ ਆ।
ਹਾਂਜੀ, 10 ਕਿਲੋ।
ਤੇ ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਆਪਾਂ ਵੀਰ ਜੀ ਜਾਇਜ਼ ਹੀ ਕਰਨਾ।
ਦੱਸੋ।
ਮੁੱਲ 35,000, 32 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਛੋੜ ਕਰ ਦੋਗੇ?
ਛੋੜ ਕਰ ਦਾਂਗੇ। ਆਹ ਵੀਰ ਕੋਲੋਂ ਕਰਾ ਲੈ।
30 ਦੀ ਦੇ ਦਾਂਗੇ ਵੀਰ ਜੀ।
ਨਹੀਂ, ਹੋਰ ਘੱਟ ਕਰ ਥੋੜ੍ਹੀ ਜਿਹੀ।
ਨਹੀਂ, ਠੀਕ ਆ ਵੀਰ ਜੀ।
ਕਰ ਦੇ ਅੰਦਰ।
30 ਦੀ ਦੇ
ਕਰ ਦੇ ਅੰਦਰ।
ਚੱਲ 500 ਕਰ ਦਾਂਗੇ ਹੋਰ ਵੀਰ।
29,000 ਦੀ?
ਹਾਂਜੀ।
ਹਾਂਜੀ, 29.5 ਦੀ ਦੇ ਦਾਂਗੇ।
29 ਦੀ ਜਾਣ ਦੇ।
ਚੱਲ 29 ਦੀ ਜਾਣ ਦੇ।
ਬਾਕੀ ਸੋਹਣੀ ਆ, ਹਨਾ?
ਹਾਂਜੀ, ਬਾਕੀ ਕੋਈ ਵੀਰ ਭਰਾ ਸੇਵਾ ਕਰੇ, ਦੁੱਧ 15-16 ਕਿਲੋ ਫੇਰ ਕਰੂਗੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਈ ਮੀਣੀ ਝੋਟੀ। ਹਾਂਜੀ। ਝੋਟੀ ਕਿ ਮੱਝ ਆ?
ਮੱਝ ਹੀ ਲਾ ਲਓ ਭਾਵੇਂ, ਓਦਾਂ ਸੂਈ।
ਇਹਨੇ ਖੋਲੀਏ ਨਾ, ਇਹਨੂੰ ਇੱਥੇ ਦਰਸ਼ਨ ਕਰਾ ਦਈਏ ਇਹਦੇ।
ਇੱਥੇ ਆਪਾਂ ਇਹਨੂੰ ਵਿਖਾਲ ਦਿੰਨੇ ਆਂ।
ਕਿਉਂਕਿ ਜਗ੍ਹਾ ਥੋੜ੍ਹੀ ਹੈ, ਨੱਠੂਗੀ।
ਇਹਨੇ ਨੱਠਣਾ ਵਾ।
ਆ ਡਰਦੀ ਹੈ ਥੋੜ੍ਹੀ।
ਹਾਂਜੀ, ਹਾਂਜੀ, ਡਰਦੀ।
ਆ ਮੀਣੀ ਆ ਜੀ, ਆ ਵੇਖ ਲਓ। ਅੱਛਾ, ਇਹ ਘਰੇਲੂ?
ਇਹ ਘਰੇਲੂ ਆਪਣੇ ਘਰ ਦੀ।
ਤੇ ਕਿੱਦਾਂ ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਵੀ ਜੀ 5 ਕਿਲੋ ਹੈਗਾ, 5-6 ਕਿਲੋ ਤੇ ਮਤਲਬ ਇੱਕੇ ਟਾਈਮ ਚੋਂਦੇ ਜੋ ਆਪਾਂ।
ਠੀਕ, ਕੱਦ ਬਹੁਤ ਵੱਡਾ ਨਾ ਇਹਦਾ।
ਹਾਂਜੀ, ਹਾਂਜੀ, ਕੱਦ ਵੱਡਾ। ਬਾਕੀ ਹੈਗੀ ਬਰੀਡ ਵਾਲੀ ਆ।
ਥਣ ਥੁਣ ਵੀ ਸੋਹਣੇ ਲੱਗੇ ਆ। ਬਾਕੀ ਆ ਕੇ ਵੇਖ ਲੈ ਕੋਈ ਭੈਣ ਭਰਾ ਜਿਹਨੇ ਲੈਣੀ ਹੋਵੇ, ਮੀਣੀ ਆ ਇਹ। ਤੇ
ਬਾਕੀ ਭਾੜਾ ਕੋਈ ਨਹੀਂ।
ਦੁੱਧ 5-6 ਕਿਲੋ ਹੀ ਆ ਨਾ ਹੁਣ? ਮਿਲਦੀ ਕਿੱਦਾਂ, ਟੀਕੇ ਤੇ ਕਿ ਓਦਾਂ?
ਇਹ ਬਗਾਨੇ ਘਰ ਜਾ ਕੇ ਭਾਵੇਂ ਟੀਕੇ ਤੇ ਮਿਲੇ, ਸਾਡੇ ਕੋਲ ਏਦਾਂ ਮਿਲਦੀ ਹੈ।
ਅੱਛਾ, ਏਦਾਂ ਹੀ ਚੋਂਦੇ।
ਹਾਂਜੀ।
ਠੀਕ ਆ।
ਹਾਂਜੀ।
ਸਹੀ ਆ। ਤੇ ਸੱਜਰ ਨੇ ਕਿੰਨਾ ਕੁ ਦੁੱਧ ਚੋਇਆ?
ਸੱਜਰ ਨੇ 15-16 ਕਿਲੋ ਚੋਇਆ।
ਬਰੀਡ ਵਾਲੀ ਆ, ਉਧਰ ਦੀ ਮੱਝ ਆ।
ਠੀਕ ਆ, ਉਧਰ ਦੀ। ਸਹੀ ਆ। ਤੇ ਬਣੀ ਵੀ ਹੈਗਾ?
ਹਾਂਜੀ, ਬਣੀ ਆ।
ਬਣੀ ਨੂੰ ਕਿੰਨਾ ਚਿਰ ਹੋ ਗਿਆ?
ਇਹ 2 ਮਹੀਨੇ ਚ ਥੋੜ੍ਹੇ ਕੁ ਦਿਨ ਘੱਟ ਹੈ, ਓਦਾਂ ਮਤਲਬ ਡੇਢ ਕੁ ਮਹੀਨਾ ਹੋ ਗਿਆ।
ਡੇਢ ਮਹੀਨਾ। ਮੈਂ 2 ਮਹੀਨਿਆਂ ਦੀ ਤੇ ਚੈੱਕ ਹੋ ਜਾਂਦੀ ਆ।
ਹਾਂਜੀ, 2 ਮਹੀਨਿਆਂ ਦੀ ਚੈੱਕ ਹੋ ਜਾਂਦੀ ਹੈ।
ਠੀਕ ਆ। ਤੇ ਕਿੰਨਾ ਕਰਨਾ ਮੁੱਲ ਇਹਦਾ?
ਮੁੱਲ 55 ਕਰ ਲਈਏ।
ਨਹੀਂ, ਜਾਇਜ਼ ਜਿਹਾ ਕਰ ਮੇਰਾ ਵੀਰ।
45 ਦੀ ਦੇ ਦਾਂਗੇ।
ਛੋੜ ਕਿੰਨੀ ਕਰ ਦੇਂਗਾ?
500 ਛੋੜ ਕਰ ਦਾਂਗੇ।
ਉਹ ਵੀਰਾਂ ਦਾ ਹੋਰ ਘੱਟ ਕਰਨੀ।
40 ਦੀ ਦੇ ਦਾਂਗੇ।
40 ਤੋਂ ਕਿੰਨੀ ਅੰਦਰ?
ਨਹੀਂ, 40 ਤੋਂ ਅੰਦਰ।
500 ਛੋੜ।
1000 ਹੀ ਛੋੜ ਹੁਣ, ਇੱਕ ਘੱਟ 40 ਦੀ।
ਇੱਕ ਘੱਟ 40 ਦੀ ਦੇ।
ਫੋਨ ਲਾ ਲੇ ਕੋਈ, ਹਨਾ?
ਹਾਂਜੀ ਵੀਰ ਜੀ, ਫੋਨ ਲਾ ਲੇ।
ਬਾਕੀ ਸਾਂਭਣ ਵਾਲੀ ਆ, ਜੇ ਚੈੱਕ ਕਰਾ ਲੇ ਕੋਈ ਘੱਟ, ਜਿੱਦਾਂ ਡੇਢ ਮਹੀਨੇ ਦੀ ਚੈੱਕ ਕਰਨ ਵਾਲਾ ਡਾਕਟਰ ਹੋਵੇ ਜਿੰਨਾ ਕੋਲ, ਤੇ ਉਹ ਭਾਵੇਂ ਚੈੱਕ ਕਰਾ ਲੇ, ਹਨਾ?
ਹਾਂਜੀ।
ਆਹ ਵੇਖੋ ਜੀ, 5 ਕੁ ਕਿਲੋ ਦੁੱਧ ਇੱਕੇ ਟਾਈਮ ਹੀ ਚੋਂਦੇ, ਹਨਾ?
ਹਾਂਜੀ, ਥਾਪੀ ਤੇ ਮਿਲਦੀ ਹੈ।
ਠੀਕ ਆ, ਠੀਕ ਆ, ਸਹੀ ਆ।
ਅਗਲੇ ਦੇ ਘਰ ਜਾ ਕੇ ਟੀਕਾ ਲਾਵੇ, ਉਹ ਆਪਾਂ ਕਹਿ ਨਹੀਂ ਸਕਦੇ।
ਆਹ ਕਰ ਹੀ ਜਾਂਦਾ ਉਪਰਾ ਤੋਕੜ ਡੰਗਰ।
ਬਾਕੀ ਠੰਡੀਆਂ ਕੋਈ।
ਮੱਝ ਕਰ ਜਾਂਦੀ ਆ। ਜੀ, ਜੀ।
ਇਹ ਨਹੀਂ, ਉਹ ਵੀ ਮੱਝ ਵੀ ਏਦਾਂ ਹੀ ਆ, ਪਰ ਆਪਾਂ ਸ਼ਾਮੀਂ ਇੱਕੇ ਟਾਈਮ ਚੋਈ ਦੀ ਹੈ।
ਠੀਕ ਹੈ ਵੀਰ ਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਨਹੀਂ, ਬਸ ਜੀ, ਆਪਣਾ ਚਵਾ ਕੇ ਖੜੋ ਦੋ ਟਾਈਮ ਵੀਰ ਜੀ।
ਠੀਕ ਆ।
ਹਾਂਜੀ। ਜਿਹੜਾ ਵੀਰ ਭਰਾ ਆਉਂਦਾ ਆਪਣਾ, ਜੇ ਨਹੀਂ ਵੀ ਆਇਆ ਜਾਂਦਾ ਠੰਡ 'ਚ ਤੇ ਆਪਣਾ ਵੀਡੀਓ ਕਾਲ ਲਾ ਕੇ ਤੇ ਚਵਾ ਲੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਠੰਡ ਵੀ ਬਹੁਤ ਵਾ ਤੇ ਚਵਾਈ ਵੀ ਜ਼ਰੂਰ ਕਰੇ।
ਹਾਂਜੀ, ਹਾਂਜੀ।
ਕਿਉਂ ਠੰਡ ਦੇ ਵਿੱਚ ਪਸ਼ੂ ਭੇਜਣਾ ਵਾ ਤੇ ਠੰਡ ਦੇ ਨਾਲ ਦੁੱਧ ਵੀ ਥੋੜਾ ਬਹੁਤਾ ਇੱਧਰ ਉੱਧਰ ਹੋ ਸਕਦਾ ਵਾ,
ਕਿਉਂਕਿ ਆਪਣੇ ਕੋਲ ਵੀ ਆਈਆਂ ਹੁਣ, ਤੁਹਾਨੂੰ ਪਤਾ ਬਗਾਨੇ ਥਾਂ ਤੇ ਡੰਗਰ ਕਰਦਾ ਥੋੜਾ ਬੜਾ।
ਜੀ ਜੀ, ਇਦਾਂ ਹੀ, ਇਦਾਂ ਹੀ ਹੈ ਜੀ। ਠੀਕ ਹੈ ਜੀ, ਬਾਕੀ ਲਾ ਲਿਓ ਵੀਰਾਂ ਨੂੰ ਫੋਨ। ਤੇ ਬੱਕਰੀ ਦਾ ਮੁੱਲ ਵੀ 10,000 ਕੀਤਾ, ਬਿਲਕੁਲ ਜਾਇਜ਼ ਕੀਤਾ ਵਾ। ਤੇ
ਘੋੜੀ ਵਿਖਾਲ ਦਿਓ ਜੀ ਇਦਾਂ ਹੀ।
ਆਹੀ ਦੋ ਵੈੜਾਂ ਤੇ ਇੱਕ ਮੱਝ ਆ, ਬਾਕੀ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।